ਸੰਯੁਕਤ ਮੋਰਚੇ ਦੇ ਸੱਦੇ ਤੇ ਪੰਜਾਬ ਤੇ ਕੇਂਦਰ ਸਰਕਾਰ ਦੇ ਜ਼ਬਰ ਦੇ ਖਿਲਾਫ ਡੀਸੀ ਦਫ਼ਤਰ ਦੇ ਵਿੱਚ ਪਹੁੰਚੇ ਵੱਖਰੇ ਵੱਖਰੇ ਪਿੰਡਾਂ ਤੋਂ ਆਏ ਕਿਸਾਨ ਭੈਣੋ ਤੇ ਭਰਾਵੋ, ਬੁਲਾਰਿਆਂ ਨੇ ਬਹੁਤੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਅੱਜ ਦਾ ਜਿਹੜਾ ਸਾਡਾ ਐਕਸ਼ਨ ਪ੍ਰੋਗਰਾਮ ਹੈ, ਇਹ ਸਿਰਫ ਜਿਹੜਾ ਹੈ ਜ਼ਬਰ ਦੇ ਖਿਲਾਫ ਹੈ, ਜਿਹੜਾ ਪਿਛਲੇ ਸਮੇਂ ਦੇ ਅੰਦਰ ਚਾਹੇ ਤਾਂ ਸ਼ੰਭੂ ਬਾਰਡਰ ਦੇ ਉੱਤੇ ਹੋਇਆ ਜਾਂ ਖਨੌਰੀ ਤੇ ਹੋਇਆ, ਜਾਂ ਪੰਜਾਬ ਦੀ ਸਰਕਾਰ ਨੇ ਸੰਯੁਕਤ ਮੋਰਚੇ ਦੀ ਜਿਹੜੀ 3 ਤਰੀਕ ਦੀ ਮੀਟਿੰਗ ਫੇਲ ਕਰਾ ਕੇ 5 ਤਰੀਕ ਦਾ ਜਿਹੜਾ ਸਾਡਾ ਚੰਡੀਗੜ੍ਹ ਮਾਰਚ ਸੀ, ਉਸ ਨੂੰ ਸਾਬੋਤਾਜ ਕਰਨ ਦੀ ਕੋਸ਼ਿਸ਼ ਕੀਤੀ। ਸੋ ਕਿਸਾਨ ਭਰਾਵੋ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਕਿਸੇ ਵੀ ਅਦਾਰੇ ਦੀ, ਕਿਸੇ ਵਿਭਾਗ ਦੀ ਕੋਈ ਦੁੱਖ ਤਕਲੀਫ ਹੈ ਤਾਂ ਸਾਡਾ ਚਾਹੇ ਇਹ ਸਰਮਾਏਦਾਰੀ ਸੰਵਿਧਾਨ ਹੈ, ਇਸ ਗੱਲ ਦੀ ਇਜਾਜ਼ਤ ਦਿੰਦਾ ਵੀ ਅਸੀਂ ਰੋ ਪਿੱਟ ਸਕਦੇ ਹਾਂ ਤੇ ਸੰਬੰਧਿਤ ਅਫਸਰ ਕੋਲੇ ਆਪਦੀ ਫਰਿਆਦ ਲੈ ਕੇ ਜਾ ਸਕਦੇ ਹਾਂ। ਪਰ ਇਹ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਨੇ ਸਾਡੇ ਇਸ ਹੱਕ ਦੇ ਉੱਤੇ ਵੀ ਡਾਕਾ ਮਾਰਿਆ। ਕਿਉਂ? ਜੇ ਅਸੀਂ ਸ਼ੰਭੂ ਤੇ ਖਨੌਰੀ ਬਾਰਡਰ ਦੀ ਗੱਲ ਕਰੀਏ, ਜਦ ਉਹ ਤੁਹਾਡੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਸੀ ਕਿ ਹਰਿਆਣੇ ਦੀ ਸਰਕਾਰ ਜਿਹੜੇ ਉੱਥੇ ਕੰਧਾਂ ਕੱਢੀਆਂ ਗਈਆਂ ਨੇ ਹਾਈਵੇ ਦੇ ਉੱਤੇ, ਹਫ਼ਤੇ ਦੇ ਅੰਦਰ ਅੰਦਰ ਉਹਨਾਂ ਨੂੰ ਸਾਫ਼ ਕੀਤਾ ਜਾਵੇ। ਹੁਣ ਹਮਲਾ ਸਾਡੇ ਕਿਸਾਨਾਂ ਦੇ ਹੋ ਗਿਆ, ਪਰ ਹਾਈਵੇ ਰੋਕਿਆ ਕਿਹਨੇ? ਹਰਿਆਣੇ ਦੀ ਸਰਕਾਰ ਨੇ ਤੇ ਹਰਿਆਣੇ ਦੀ ਪੁਲਿਸ ਨੇ। ਤੇ ਜਦੋਂ ਹਾਈ ਕੋਰਟ ਨੇ ਹੁਕਮ ਦਿੱਤਾ ਤੇ ਮਿੱਤਰੋ, ਇੱਥੇ ਕਾਰਪੋਰੇਟਾਂ ਦਾ ਰਾਜ ਹੈ। ਮੋਦੀ ਦੀ ਸਰਕਾਰ ਨੇ ਤੇ ਹਰਿਆਣੇ ਦੀ ਸਰਕਾਰ ਨੇ ਚੱਕ ਕੇ ਅਰਜੀ ਸੁਪਰੀਮ ਕੋਰਟ 'ਚ ਭੇਜਤੀ। ਅੱਜ ਹਾਲਾਤ ਇਹ ਹੈ ਕਿ ਜਿੰਨੇ ਵੀ ਅਦਾਰੇ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਪ੍ਰਸ਼ਾਸਨ ਹੈ, ਚਾਹੇ ਉਹ ਕੋਈ ਏਜੰਸੀਆਂ ਨੇ, ਚਾਹੇ ਸੀਬੀਆਈ ਹੈ, ਚਾਹੇ ਈਡੀ ਹੈ, ਉਹ ਕੇਂਦਰ ਦੀ ਸਰਕਾਰ ਦੀਆਂ ਕਰਿੰਡੀਆਂ ਬਣੀਆਂ ਹੋਈਆਂ ਨੇ। ਤੇ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਹਾਈ ਕੋਰਟ ਦੇ ਫੈਸਲੇ ਨੂੰ, ਜਿਹੜਾ ਸਾਡਾ ਸੰਵਿਧਾਨ ਹੱਕ ਸੀ, ਉਹ ਸੁਪਰੀਮ ਕੋਰਟ ਨੇ ਉਹਦੇ ਤੇ ਸਟੇ ਆਰਡਰ ਕਰਤਾ। ਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਜਿਹੜਾ ਹਾਈ ਕੋਰਟ ਨੇ ਕਿਹਾ ਸੀ ਵੀ ਜਿਉਂ ਦੀ ਤਿਉਂ ਪੋਜੀਸ਼ਨ ਬਹਾਲ ਰੱਖੀ ਜਾਵੇ, ਉਸ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ। ਮੀਟਿੰਗ ਦੇ ਅੰਦਰ ਸੱਦ ਕੇ ਕਿਸਾਨ ਲੀਡਰਾਂ ਨੂੰ, ਚਾਹੇ ਉਹ 3 ਤਰੀਕ ਦੀ ਮੀਟਿੰਗ ਸੀ, ਚਾਹੇ ਉਹ 19 ਤਰੀਕ ਦੀ ਮੀਟਿੰਗ ਸੀ, ਇਹੋ ਜਿਹਾ ਤਾਂ ਕਦੇ ਦੁਨੀਆ ਦੇ ਇਤਿਹਾਸ ਅੰਦਰ ਨਹੀਂ ਹੋਇਆ ਜਿਹੜਾ ਭਗਵੰਤ ਮਾਨ ਨੇ ਸਾਡੇ ਨਾਲ ਕੀਤੀ, ਵੀ ਮੀਟਿੰਗ ਵੀ ਸੱਦੀ ਤੇ ਮੀਟਿੰਗ ਚੋਂ ਭੱਜ ਵੀ ਗਿਆ। ਇਹ ਦੁਨੀਆ ਦੇ ਇਤਿਹਾਸ 'ਚ ਪਹਿਲਾ ਮੌਕਾ ਹੈ ਵੀ ਕੋਈ ਅਫਸਰ, ਕੋਈ ਸਰਕਾਰ ਦਾ ਜ਼ਿੰਮੇਵਾਰ ਬੰਦਾ, ਮੰਤਰੀ ਕਿਸੇ ਅਦਾਰੇ ਨੂੰ ਮੀਟਿੰਗ ਵਾਸਤੇ ਸੱਦਦਾ ਹੈ ਵੀ ਤੁਹਾਡੇ ਮਸਲੇ ਵਿਚਾਰੇ ਜਾਣ, ਤੇ ਉਹ ਆਪ ਹੀ ਮੀਟਿੰਗ ਛੱਡ ਕੇ ਭੱਜ ਜਾਵੇ। ਇਹੋ ਜਿਹਾ ਕਦੇ ਨਹੀਂ ਹੋਇਆ। ਫਿਰ ਹੋਇਆ ਕੀ? ਉਸੇ ਰਾਤ ਸਾਡੇ ਲੀਡਰ ਗ੍ਰਿਫਤਾਰ ਕਰ ਲਏ। ਜਦੋਂ ਅਸੀਂ ਚੰਡੀਗੜ੍ਹ ਨੂੰ ਜਾਣ ਲੱਗੇ ਤੇ ਵੱਖਰੀਆਂ ਵੱਖਰੀਆਂ ਸੜਕਾਂ ਦੇ ਉੱਤੇ ਨਾਕੇ ਲਾ ਕੇ ਸਾਡੇ ਸਾਥੀਆਂ ਨੂੰ ਰੋਕਿਆ ਗਿਆ। ਸੋ ਮਿੱਤਰੋ, ਇਹ ਜਿਹੜੀ ਸਰਕਾਰ ਹੈ, ਇਹ ਕਾਰਪੋਰੇਟਾਂ ਦੀ ਸਰਕਾਰ ਹੈ ਨਾ। ਇਹ ਭਗਵੰਤ ਮਾਨ ਹੈ, ਜਿੱਦਾਂ ਇਹ ਉਹਨਾਂ ਦੇ ਆਖੇ ਲੱਗਣੋਂ ਹਟ ਗਿਆ, ਇਹਨੂੰ ਉਲਟਾ ਦੇਣਗੇ। ਜਿੱਦੇ ਮੋਦੀ ਆਖੇ ਲੱਗਣੋਂ ਹਟ ਗਿਆ, ਤੁਹਾਡੇ ਯਾਦ ਹੋਣਾ, ਮਨਮੋਹਨ ਸਿੰਘ ਨੂੰ ਉਲਟਾ ਕੇ ਮੋਦੀ ਲਿਆਂਦਾ। ਕਿਉਂ ਲਿਆਂਦਾ? ਕਿ ਇੱਕ ਕਿਸਮ ਦਾ ਇਹ ਗੈਰ ਦਿਲ ਵਾਲਾ ਬੰਦਾ ਜ਼ਾਲਮ, ਕਿਉਂਕਿ ਜੇ ਕੋਈ ਭਾਜਪਾ ਦਾ ਅਡਵਾਨੀ ਜਾਂ ਅਡਾਨੀ ਜਾਂ ਵਾਜਪਾਈ ਵਰਗਾ ਕੋਈ ਹੋਰ ਉੱਥੇ ਪ੍ਰਧਾਨ ਮੰਤਰੀ ਬਣਦਾ, ਉਸ ਨੇ ਮਾੜੀ ਮੋਟੀ ਇਨਸਾਨੀਅਤ ਦੇਖਣੀ ਸੀ। ਇਹਦਾ ਜਿਹੜਾ ਤਜਰਬਾ ਸੀਗਾ, ਉਹ ਅਸੀਂ ਗੁਜਰਾਤ 'ਚ ਦੇਖਿਆ, ਜਿੱਥੇ ਗਰਭਵਤੀ ਔਰਤਾਂ ਦੇ ਪੇਟ 'ਚੋਂ ਬੱਚੇ ਕੱਢ ਕੱਢ ਕੇ ਇਹਨੇ ਜ਼ਾਲਮ ਨੇ ਮਾਰੇ ਆ ਤੇ ਜਿਨ੍ਹਾਂ ਨੂੰ ਇਹਨੇ ਚੂਚੇ ਕਿਹਾ। ਸੋ ਮਿੱਤਰੋ, ਇੱਕੋ ਹੀ 100 ਹੱਥ ਰੱਸਾ ਸਿਰੇ ਤੇ ਗੰਢ। ਇਹ ਕਰਦੇ ਕਿਉਂ ਐ? ਜਿਹੜਾ ਵਰਲਡ ਵਪਾਰ ਜਿਹੜੀ ਕਮੇਟੀ ਬਣੀ ਹੈ ਦੁਨੀਆ ਦੀ, ਉੱਥੇ ਮਨਮੋਹਨ ਸਿੰਘ ਵੀ ਹੱਥ ਵਧਾ ਕੇ ਆਇਆ ਸੀ। 2018 ਚ ਮੋਦੀ ਵੀ ਹੱਥ ਵਧਾ ਕੇ ਆਇਆ ਕਿ ਅਸੀਂ ਹਿੰਦੁਸਤਾਨ ਦੇ ਕਿਸਾਨਾਂ ਤੋਂ ਜ਼ਮੀਨ ਵੀ ਖੋਹ ਲਾਂਗੇ, ਹਿੰਦੁਸਤਾਨ ਦੇ ਪਬਲਿਕ ਸੈਕਟਰਾਂ ਨੂੰ ਸਾਬੋਤਾਜ ਕਰ ਦਿਆਂਗੇ, ਸਾਰਾ ਪ੍ਰਾਈਵੇਟਾਂ ਨੂੰ ਵੇਚ ਦਿਆਂਗੇ। ਸੋ ਮਿੱਤਰੋ, ਮੇਰਾ ਟਾਈਮ ਹੋ ਗਿਆ। ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਹੈ ਜਾਂ ਤਾਂ ਇਹ WTO ਤੋਂ ਹਿੰਦੁਸਤਾਨ ਦੀ ਸਰਕਾਰ ਵਾਪਸ ਆਵੇ, ਤੇ ਨਹੀਂ ਤਾਂ ਫੇਰ ਸਾਡੀ ਕਿਸਾਨੀ ਨੂੰ ਬਹੁਤ ਵੱਡੇ ਮੋਰਚੇ ਦੀ ਅਗਵਾਈ ਕਰਨੀ ਪੈਣੀ ਹੈ। ਮਜ਼ਦੂਰਾਂ ਨੂੰ, ਨਰੇਗਾ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਛੋਟੇ ਕਾਰਖਾਨੇਦਾਰਾਂ ਨੂੰ। ਜੇ ਕਿਸਾਨੀ ਬਰਬਾਦ ਹੋ ਗਈ ਆ, ਤੁਹਾਡੇ ਬਰਨਾਲੇ ਤੱਕ ਦੇ ਬਾਜ਼ਾਰ ਵੀ ਬਰਬਾਦ ਹੋਣ, ਕਾਰਖਾਨੇ ਵੀ ਨਾਲ ਦੀ ਨਾਲ ਬਰਬਾਦ ਹੋਣਗੇ। ਸੋ ਇਹਨਾਂ ਦੀ ਰਾਖੀ ਕਰਨ ਵਾਸਤੇ ਬਹੁਤ ਵਿਸ਼ਾਲ ਏਕੇ ਦੀ ਲੋੜ ਹੈ ਤੇ ਇਸ ਜ਼ਬਰ ਦਾ ਜਵਾਬ ਦੇਣ ਦੀ ਲੋੜ ਹੈ। ਜੈ ਜਨਤਾ, ਜੈ ਸ਼੍ਰੀ ਰਾਮ।